ਸਭ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਸੀ। ਸ਼ਾਹੂਕਾਰ ਦੇ ਪੁਰਖਾਂ ਦੀ ਬਹੁਤ ਜ਼ਮੀਨ। ਅੱਗੋਂ ਸ਼ਾਹੂਕਾਰ ਨੇ ਵੀ ਬਹੁਤ ਮਿਹਨਤ ਕੀਤੀ ਅਤੇ ਆਪਣੀ ਜ਼ਮੀਨ ਜਾਇਦਾਦ ਨੂੰ ਬਹੁਤ ਵਧਾ ਲਿਆ। ਭਾਵ ਕਿ ਸ਼ਾਹੂਕਾਰ ਦਾ ਬਹੁਤ ਵਧੀਆ ਕੰਮ ਧੰਦਾ ਸੀ। ਸ਼ਾਹੂਕਾਰ ਦੇ ਅੱਗੇ ਦੋ ਪੁੱਤਰ, ਪਰ ਦੋਵੇਂ ਪੁੱਤਰਾਂ ਦਾ ਸੁਭਾਅ ਵੱਖ-ਵੱਖ। ਇੱਕ ਪੁੱਤਰ ਸ਼ੁਰੂ ਤੋਂ ਹੀ ਪਾਠ ਪੂਜਾ ਕਰਨ ਵਾਲੀ ਬਿਰਤੀ, ਭਲਾ ਕਰਨ ਦੀ ਬਿਰਤੀ, ਪਰ ਕਹਿੰਦੇ ਜਿਹੜਾ ਛੋਟਾ ਸੀ ਨਾ, ਉਹ ਸ਼ੁਰੂ ਤੋਂ ਹੀ ਬੜੀਆਂ ਚੁਸਤ ਚਲਾਕੀਆਂ ਕਰਦਾ ਸੀ। ਕਈ ਵਾਰ ਉਹਨੇ ਘਰੇ ਵੀ ਝੂਠ ਬੋਲਣਾ, ਝੂਠ ਬੋਲ ਕੇ ਪੈਸੇ ਲੈ ਜਾਣੇ। ਕਈ ਵਾਰੀ ਆਪਣੇ ਵੱਡੇ ਭਰਾ ਦੇ ਨਾਲ ਠੱਗੀ ਕਰ ਲੈਣੀ ਕਿ ਜੋ ਉਹਨੂੰ ਖਰਚਾ ਮਿਲਣਾ ਉਹਦਾ ਖਰਚਾ ਵੀ ਇਹਨੇ ਵਰਤ ਲੈਣਾ। ਹੁਣ ਜਿਉਂ-ਜਿਉਂ ਵੱਡੇ ਹੋਏ, ਛੋਟੇ ਦੀਆਂ ਆਦਤਾਂ ਹੋਰ ਪੱਕੀਆਂ ਹੁੰਦੀਆਂ ਗਈਆਂ। ਪਰ ਕਹਿੰਦੇ ਵੱਡਾ ਉਸੇ ਤਰ੍ਹਾਂ ਹੀ ਪਾਠ ਪੂਜਾ ਬੰਦਗੀ ਕਰਦਾ ਅਤੇ ਆਪਣੇ ਪਿਤਾ ਦੇ ਨਾਲ ਉਹਦੀ ਖੇਤੀਬਾੜੀ ਦੇ ਵਿੱਚ ਹੱਥ ਵਟਾਉਂਦਾ। ਤੇ ਕਹਿੰਦੇ ਉਹਨਾਂ ਦਾ ਕਾਰੋਬਾਰ ਕੰਮ ਧੰਦਾ ਬਹੁਤ ਵਧੀਆ ਸੀ। ਪਰ ਕਹਿੰਦੇ ਸਮਾਂ ਬੀਤਦਾ ਗਿਆ, ਪੁੱਤਰ ਜਵਾਨ ਹੋਏ ਤਾਂ ਪਿਤਾ ਅਕਾਲ ਚਲਾਣਾ ਕਰ ਗਿਆ। ਕਹਿੰਦੇ ਪਿਤਾ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਉਹ ਦੋਵੇਂ ਪੁੱਤਰਾਂ ਦੇ ਵਿੱਚ ਆਪਸ ਵਿੱਚ ਲੜਾਈ ਝਗੜਾ ਰਹਿਣ ਲੱਗਾ, ਕਿਉਂਕਿ ਵੱਡੇ ਦਾ ਸੁਭਾਅ ਅਲੱਗ ਸੀ ਅਤੇ ਛੋਟੇ ਦਾ ਅਲੱਗ। ਛੋਟਾ ਕੋਈ ਵੀ ਕੰਮ ਧੰਦਾ ਨਾ ਕਰਦਾ ਅਤੇ ਪੈਸੇ ਦਾ ਵੀ ਹੇਰ ਫੇਰ ਕਰਦਾ। ਕਹਿੰਦੇ ਇੱਕ ਦਿਨ ਵੱਡੇ ਨੇ ਕਿਹਾ ਵੀ ਆਪਣੀ ਇਸ ਤਰ੍ਹਾਂ ਨਹੀਂ ਨਿਭਣੀ, ਕਿਉਂ ਨਾ ਆਪਾਂ ਆਪਣਾ ਕੰਮਕਾਰ ਅਲੱਗ-ਅਲੱਗ ਕਰ ਲਈਏ। ਕਹਿੰਦੇ ਦੋਵਾਂ ਨੇ ਹੀ ਆਪਣੀ ਸਹਿਮਤੀ ਦੇ ਨਾਲ ਆਪਣੇ ਘਰ ਦੀਆਂ ਸਾਰੀਆਂ ਚੀਜ਼ਾਂ ਵੰਡ ਲਈਆਂ, ਹਰ ਇੱਕ ਚੀਜ਼ ਦਾ ਬਟਵਾਰਾ ਕਰ ਲਿਆ, ਧਨ ਦੌਲਤ, ਜ਼ਮੀਨ ਦਾ, ਘਰ ਦਾ ਸਭ ਬਟਵਾਰਾ ਹੋ ਗਿਆ। ਹੁਣ ਬਟਵਾਰਾ ਕਰਨ ਤੋਂ ਬਾਅਦ ਅਗਲੇ ਦਿਨ ਜਦੋਂ ਦੋਵੇਂ ਹੀ ਪੁੱਤਰ ਖੇਤ ਦੇ ਵਿੱਚ ਕੰਮ ਕਰਨ ਦੇ ਲਈ ਗਏ ਨਾ, ਤਾਂ ਛੋਟੇ ਭਰਾ ਨੇ ਵੱਡੇ ਭਰਾ ਦੀ ਜ਼ਮੀਨ ਨੂੰ ਜਾਂਦਾ ਹੋਇਆ ਪਾਣੀ ਰੋਕ ਦਿੱਤਾ ਅਤੇ ਉਹ ਛੋਟਾ ਕਹਿਣ ਲੱਗਾ ਕਿ ਇਹ ਪਾਣੀ ਦੇ ਉੱਤੇ ਤੇਰਾ ਕੋਈ ਹੱਕ ਨਹੀਂ ਆ, ਕਿਉਂਕਿ ਇਹ ਮੇਰੀ ਜ਼ਮੀਨ ਦੇ ਵਿੱਚ ਦੀ ਹੋ ਕੇ ਲੰਘਦਾ ਹੈ, ਇਸ ਕਰਕੇ ਮੈਂ ਤੈਨੂੰ ਪਾਣੀ ਨਹੀਂ ਦੇਵਾਂਗਾ। ਕਹਿੰਦੇ ਵੱਡੇ ਨੇ ਬਹੁਤ ਸਮਝਾਇਆ ਕਿ ਭਰਾ ਇਦਾਂ ਨਹੀਂ ਹੁੰਦਾ, ਪਰ ਛੋਟਾ ਮੰਨਣ ਨੂੰ ਤਿਆਰ ਨਹੀਂ ਸੀ। ਫਿਰ ਕਹਿੰਦੇ ਦੋਵੇਂ ਹੀ ਭਰਾ ਸਰਪੰਚ ਦੇ ਕੋਲ ਗਏ, ਸਰਪੰਚ ਨੂੰ ਜਾ ਕੇ ਸਾਰੀ ਗੱਲਬਾਤ ਦੱਸੀ ਅਤੇ ਕਹਿੰਦੇ ਸਰਪੰਚ ਸ਼ੁਰੂ ਤੋਂ ਹੀ ਸ਼ਾਹੂਕਾਰ ਨੂੰ ਅਤੇ ਇਹਨਾਂ ਬੱਚਿਆਂ ਬਾਰੇ ਜਾਣਦਾ ਸੀ। ਤੇ ਕਹਿੰਦੇ ਉਹ ਸਰਪੰਚ ਨੇ ਫੈਸਲਾ ਲਿਆ ਕਿ ਇਹ ਛੋਟਾ ਸਹੀ ਕਹਿੰਦਾ ਹੈ ਕਿ ਤੇਰਾ ਇਹਦੇ ਪਾਣੀ ਦੇ ਉੱਤੇ ਕੋਈ ਹੱਕ ਨਹੀਂ ਆ, ਇਸ ਕਰਕੇ ਤੂੰ ਕੋਈ ਹੋਰ ਇੰਤਜ਼ਾਮ ਕਰ। ਕਹਿੰਦੇ ਜਦ ਸਰਪੰਚ ਨੇ ਇਹ ਫੈਸਲਾ ਸੁਣਾਇਆ, ਫੈਸਲਾ ਸੁਣ ਕੇ ਦੋਵੇਂ ਹੀ ਹੈਰਾਨ ਹੋਏ। ਛੋਟਾ ਮਨ ਹੀ ਮਨ ਦੇ ਵਿੱਚ ਸਰਪੰਚ ਦੇ ਇਸ ਗਲਤ ਫੈਸਲੇ ਤੋਂ ਖੁਸ਼ ਹੋਇਆ ਕਿ ਚਲੋ ਮੈਨੂੰ ਸਹੀ ਗਲਤ ਦੇ ਨਾਲ ਕੀ ਲੱਗੇ, ਮੇਰਾ ਫਾਇਦਾ ਏ। ਪਰ ਕਹਿੰਦੇ ਵੱਡਾ ਮਨ ਹੀ ਮਨ ਦੇ ਵਿੱਚ ਬਹੁਤ ਦੁਖੀ ਹੋਇਆ ਕਿ ਸਰਪੰਚ ਜੀ ਨੇ ਇਹ ਗਲਤ ਫੈਸਲਾ ਕਿਉਂ ਲਿਆ, ਕਿਉਂਕਿ ਸਰਪੰਚ ਸਮਝਦਾਰ ਆ ਅਤੇ ਸਭ ਨੂੰ ਪਤਾ ਏ ਕਿ ਪਾਣੀ ਦੇ ਉੱਤੇ ਤਾਂ ਸਭ ਦਾ ਬਰਾਬਰ ਹੱਕ ਆ ਅਤੇ ਮੇਰੇ ਖੇਤਾਂ ਨੂੰ ਵੀ ਉਸੇ ਪਾਣੀ ਦੀ ਹੀ ਸਿੰਚਾਈ ਹੋਵੇਗੀ, ਤਾਂ ਫਿਰ ਸਰਪੰਚ ਜੀ ਨੇ ਇਹ ਫੈਸਲਾ ਕਿਉਂ ਕੀਤਾ? ਪਰ ਕਹਿੰਦੇ ਸਰਪੰਚ ਦਾ ਫੈਸਲਾ ਸਿਰ ਮੱਥੇ ਲੈ ਕੇ ਦੋਵੇਂ ਆਪੋ ਆਪਣੇ ਖੇਤਾਂ ਵਿੱਚ ਆ ਗਏ। ਦੋਵਾਂ ਨੇ ਹੀ ਆਪਣੇ ਖੇਤਾਂ ਦੇ ਵਿੱਚ ਆ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰ ਕਹਿੰਦੇ ਨਿੱਕਾ ਮਨ ਹੀ ਮਨ ਦੇ ਵਿੱਚ ਮੁਸਕਰਾ ਰਿਹਾ ਹੈ ਅਤੇ ਆਪਣੇ ਭਰਾ ਦੀ ਬੇਵਕੂਫੀ ਦੇ ਉੱਤੇ ਉਹਦਾ ਮਜ਼ਾਕ ਉਡਾ ਰਿਹਾ ਹੈ ਕਿ ਐਵੇਂ ਹੀ ਧੁੱਪ ਦੇ ਵਿੱਚ ਖੱਪ ਰਿਹਾ ਹੈ, ਐਵੇਂ ਹੀ ਜ਼ਮੀਨ ਦੇ ਵਿੱਚ ਮੱਥਾ ਮਾਰ ਰਿਹਾ ਹੈ, ਕਿਉਂਕਿ ਪਾਣੀ ਤਾਂ ਮੈਂ ਦੇਣਾ ਨਹੀਂ, ਤਾਂ ਫਿਰ ਇਹਨੂੰ ਹਲ ਚਲਾਉਣ ਦਾ ਕੀ ਫਾਇਦਾ। ਕਹਿੰਦੇ ਹੁਣ ਦੋਵਾਂ ਦੀ ਜ਼ਮੀਨ ਫਸਲ ਬੀਜਣ ਦੇ ਲਈ ਬਿਲਕੁਲ ਤਿਆਰ ਸੀ, ਸਿਰਫ ਪਾਣੀ ਦੀ ਕਮੀ ਸੀ। ਤਾਂ ਛੋਟੇ ਨੇ ਜੋ ਵੀ ਉਹਦੇ ਕੋਲ ਪਾਣੀ ਦਾ ਪ੍ਰਬੰਧ ਸੀ, ਉਹਨੇ ਆਪਣੀ ਫਸਲ ਨੂੰ ਪਾਣੀ ਲਗਾਇਆ, ਘਰ ਚਲਿਆ ਗਿਆ ਅਤੇ ਮਨ ਹੀ ਮਨ ਦੇ ਵਿੱਚ ਮੁਸਕਰਾਉਂਦਾ ਜਾਂਦਾ ਏ ਕਿ ਇਹ ਬੇਵਕੂਫ ਸਾਰਾ ਦਿਨ ਇਦਾਂ ਹੀ ਖੱਪਦਾ ਰਿਹਾ, ਦੱਸ ਪਾਣੀ ਤੋਂ ਬਿਨਾਂ ਇਹਦੀ ਫਸਲ ਕਿੰਜ ਹੋ ਜਾਵੇਗੀ। ਪਰ ਕਹਿੰਦੇ ਪਰਮਾਤਮਾ ਮਿਹਨਤੀ ਅਤੇ ਉੱਦਮੀ ਬੰਦਿਆਂ ਦਾ ਸਾਥ ਜ਼ਰੂਰ ਦਿੰਦੇ ਆ। ਕਹਿੰਦੇ ਪਰਮਾਤਮਾ ਦੀ ਐਸੀ ਕਿਰਪਾ ਹੋਈ ਕਿ ਆਸਮਾਨ ਦੇ ਵਿੱਚ ਬੱਦਲ ਆਏ ਅਤੇ ਜ਼ੋਰਦਾਰ ਮੀਂਹ ਪੈਣਾ ਸ਼ੁਰੂ ਹੋ ਗਿਆ। ਕਹਿੰਦੇ ਜਿੰਨੀ ਕੁ ਉਸ ਵੱਡੇ ਪੁੱਤਰ ਨੂੰ ਆਪਣੀ ਫਸਲ ਨੂੰ ਬੀਜਣ ਦੇ ਲਈ ਲੋੜ ਸੀ ਨਾ, ਓਨਾ ਪਾਣੀ ਮੀਂਹ ਦੇ ਰਾਹੀਂ ਉਹਨੂੰ ਮਿਲ ਗਿਆ। ਹੁਣ ਵੱਡਾ ਪੁੱਤਰ ਵੀ ਖੁਸ਼ ਸੀ। ਬਸ ਇਸੇ ਹੀ ਤਰ੍ਹਾਂ ਕਹਿੰਦੇ ਦਿਨ ਮਹੀਨੇ ਬੀਤ ਗਏ, ਦੋਵਾਂ ਦੀਆਂ ਫਸਲਾਂ ਪੱਕ ਕੇ ਤਿਆਰ ਹੋ ਗਈਆਂ। ਹੁਣ ਦੋਵਾਂ ਦੀਆਂ ਫਸਲਾਂ ਕੱਟੀਆਂ ਗਈਆਂ। ਜਦੋਂ ਝਾੜ ਵੇਖਿਆ ਤਾਂ ਛੋਟੇ ਪੁੱਤਰ ਦੀ ਜ਼ਮੀਨ ਦੇ ਵਿੱਚੋਂ ਘੱਟ ਝਾੜ ਨਿਕਲਿਆ ਅਤੇ ਵੱਡੇ ਦੀ ਜ਼ਮੀਨ ਦੇ ਵਿੱਚੋਂ ਵੱਧ ਝਾੜ ਨਿਕਲਿਆ। ਹੁਣ ਦੋਵਾਂ ਨੇ ਆਪੋ ਆਪਣੀ ਫਸਲ ਗੱਡਿਆਂ ਤੇ ਲੱਦ ਲਈ ਅਤੇ ਸ਼ਹਿਰ ਵੇਚਣ ਦੇ ਲਈ ਤੁਰ ਪਏ। ਕਹਿੰਦੇ ਜਦ ਸ਼ਹਿਰ ਵੇਚਣ ਦੇ ਲਈ ਜਾ ਰਹੇ ਸੀ ਤਾਂ ਸਰਪੰਚ ਦੇ ਬੂਹੇ ਅੱਗੋਂ ਲੰਘੇ, ਤਾਂ ਸਰਪੰਚ ਨੇ ਰੋਕ ਕੇ ਦੋਵਾਂ ਨੂੰ ਗੱਲ ਸੁਣਨ ਦੇ ਲਈ ਕਿਹਾ। ਦੋਵਾਂ ਨੂੰ ਆਪਣੇ ਕੋਲ ਬੁਲਾ ਕੇ ਕਿਹਾ ਕਿ ਪੁੱਤਰ, ਇੱਕ ਦਿਨ ਤੁਸੀਂ ਆਪਣੇ ਖੇਤ ਦੇ ਪਾਣੀ ਦਾ ਫੈਸਲਾ ਕਰਵਾਉਣ ਦੇ ਲਈ ਮੇਰੇ ਕੋਲ ਆਏ ਸੀ ਅਤੇ ਉਸ ਦਿਨ ਮੈਂ ਇੱਕ ਗਲਤ ਫੈਸਲਾ ਲਿਆ ਸੀ। ਉਹ ਗਲਤ ਫੈਸਲੇ ਕਰਕੇ ਤੁਸੀਂ ਦੋਵੇਂ ਹੀ ਹੈਰਾਨ ਹੋਏ ਹੋਵੋਗੇ, ਪਰ ਮੈਂ ਅੱਜ ਉਸ ਫੈਸਲੇ ਦੀ ਅਸਲੀ ਵਜ੍ਹਾ ਦੱਸਦਾ ਹਾਂ। ਸਰਪੰਚ ਨੇ ਦੱਸਣਾ ਸ਼ੁਰੂ ਕੀਤਾ ਕਿ ਪੁੱਤਰ, ਮੈਂ ਤੁਹਾਨੂੰ ਬਚਪਨ ਤੋਂ ਹੀ ਜਾਣਦਾ ਹਾਂ ਅਤੇ ਮੈਨੂੰ ਇਸ ਗੱਲ ਦੇ ਉੱਤੇ ਪੂਰਾ ਯਕੀਨ ਸੀ ਕਿ ਵੱਡੇ ਪੁੱਤਰ ਨੇ ਆਪਣਾ ਕਰਮ ਕਰਨਾ ਨਹੀਂ ਛੱਡਣਾ, ਪਰ ਮੈਨੂੰ ਛੋਟੇ ਦਾ ਵੀ ਪਤਾ ਸੀ। ਜੇ ਉਸ ਦਿਨ ਮੈਂ ਸਹੀ ਫੈਸਲਾ ਕਰ ਦਿੰਦਾ, ਛੋਟੇ ਦਾ ਕਸੂਰ ਕੱਢ ਕੇ ਛੋਟੇ ਤੋਂ ਤੈਨੂੰ ਪਾਣੀ ਦਵਾ ਦਿੰਦਾ, ਤਾਂ ਇਹਨੇ ਤੇਰੇ ਰਸਤੇ ਦੇ ਵਿੱਚ ਹੋਰ ਬਹੁਤ ਰੁਕਾਵਟਾਂ ਖੜੀਆਂ ਕਰਨੀਆਂ ਸੀ, ਕਿਉਂਕਿ ਉਸ ਦਿਨ ਇਹਨੇ ਇਸ ਗੱਲ ਨੂੰ ਨਹੀਂ ਸੀ ਸਮਝਣਾ ਜਿਹੜੀ ਅੱਜ ਗੱਲ ਸਮਝ ਪਾਵੇਗਾ। ਇਸੇ ਕਰਕੇ ਉਸ ਦਿਨ ਮੈਂ ਇਹਦੇ ਹੱਕ ਵਿੱਚ ਫੈਸਲਾ ਲਿਆ ਸੀ, ਕਿਉਂਕਿ ਮੈਨੂੰ ਤੇਰੇ ਉੱਦਮ, ਤੇਰੀ ਮਿਹਨਤ ਅਤੇ ਤੇਰੇ ਕਰਮ ਦੇ ਉੱਤੇ ਵਿਸ਼ਵਾਸ ਸੀ। ਮੈਨੂੰ ਪਤਾ ਸੀ ਕਿ ਤੂੰ ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖਣ ਵਾਲਾ ਹੈ, ਤੂੰ ਕਰਮ ਕਰਨ ਤੋਂ ਪਿੱਛੇ ਨਹੀਂ ਹਟਣਾ ਅਤੇ ਤੂੰ ਮੇਰੀ ਗੱਲ ਨੂੰ ਸੱਚ ਸਿੱਧ ਕੀਤਾ। ਤੂੰ ਹਿੰਮਤ ਹਾਰ ਕੇ ਬੈਠਿਆ ਨਹੀਂ, ਤੂੰ ਆਪਣਾ ਫਰਜ਼ ਨਿਭਾਇਆ, ਤੂੰ ਆਪਣੀ ਜ਼ਮੀਨ ਦੇ ਵਿੱਚ ਹਲ ਚਲਾਇਆ, ਬਾਕੀ ਕੰਮ ਪਰਮਾਤਮਾ ਨੇ ਆਪ ਕਰ ਦਿੱਤਾ, ਕਿਉਂਕਿ ਉਹ ਪਰਮਪਿਤਾ ਪਰਮਾਤਮਾ ਕਦੇ ਵੀ ਕਿਸੇ ਦਾ ਹੱਕ ਨਹੀਂ ਰੱਖਦੇ ਅਤੇ ਮਿਹਨਤ ਦਾ ਫਲ ਉਹ ਝੋਲੀ ਦੇ ਵਿੱਚ ਜ਼ਰੂਰ ਪਾਉਂਦੇ ਆ ਅਤੇ ਉੱਦਮੀ ਮਿਹਨਤੀ ਬੰਦਿਆਂ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਹਰ ਵੇਲੇ ਹੀ ਖੜੇ ਨੇ। ਤਾਂ ਇਸ ਕਰਕੇ ਉਸ ਦਿਨ ਮੈਂ ਇਹ ਫੈਸਲਾ ਲਿਆ ਸੀ। ਅੱਜ ਦੀ ਵੀਡੀਓ ਦੇ ਵਿੱਚ ਇਹ ਕਹਾਣੀ ਸੁਣਾਉਣ ਦਾ ਮਕਸਦ ਵੀ ਇਹ ਆ ਕਿ ਸਾਡੇ ਨਾਲ ਵੀ ਕਈ ਵਾਰ ਇਹ ਹੁੰਦਾ ਏ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਸੁੱਖ ਆਉਂਦਾ ਏ ਨਾ, ਤਾਂ ਕਈ ਵਾਰ ਦੁੱਖ ਦੇਖ ਕੇ ਅਸੀਂ ਹਿੰਮਤ ਹਾਰ ਕੇ ਬੈਠ ਜਾਂਦੇ ਆ। ਅਸੀਂ ਕਹਿੰਦੇ ਸਾਨੂੰ ਰਸਤਾ ਨਹੀਂ ਲੱਭ ਰਿਹਾ, ਪਰ ਅਸੀਂ ਭੁੱਲ ਜਾਂਦੇ ਆ ਕਿ ਜੇ ਪਰਮਾਤਮਾ ਨੇ ਇੱਕ ਰਸਤਾ ਬੰਦ ਕੀਤਾ ਏ ਨਾ, ਉਹਦੀ ਜਗ੍ਹਾ ਤੇ ਦਸ ਹੋਰ ਜ਼ਰੂਰ ਖੋਲ੍ਹੇ ਹੋਣਗੇ। ਪਰ ਅਸੀਂ ਹਿੰਮਤ ਹਾਰ ਕੇ ਨਿਰਾਸ਼ ਹੋ ਕੇ ਬੈਠ ਜਾਂਦੇ ਆ ਅਤੇ ਉਹ ਦਸ ਖੁੱਲ੍ਹੇ ਹੋਏ ਦਰਵਾਜ਼ਿਆਂ ਨੂੰ ਦੇਖ ਨਹੀਂ ਪਾਉਂਦੇ। ਪਰ ਜਿਹੜੇ ਹਿੰਮਤੀ ਹੁੰਦੇ ਨੇ, ਉੱਦਮੀ ਹੁੰਦੇ ਨੇ, ਉਹ ਪਰਮਾਤਮਾ ਦੇ ਦਿਖਾਏ ਹੋਏ ਰਸਤਿਆਂ ਨੂੰ ਦੇਖਦੇ ਵੀ ਆ ਅਤੇ ਉਹਨਾਂ ਦੇ ਉੱਤੇ ਚੱਲਦੇ ਵੀ ਆ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਪਸ਼ਟ ਰੂਪ ਦੇ ਵਿੱਚ ਸਮਝਾਉਂਦੇ, ਭਲਿਆ ਤੂੰ ਕਰਮ ਕਰ, ਫਲ ਤੈਨੂੰ ਮੈਂ ਦੇਵਾਂਗਾ। ਅਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਸੇ ਦੀ ਮਿਹਨਤ ਦਾ ਫਲ ਕਦੇ ਵੀ ਨਹੀਂ ਰੱਖਦੇ। ਪਰਮਾਤਮਾ ਨੇ ਸਭ ਦੀ ਕਿਸਮਤ ਦੇ ਵਿੱਚ ਰੋਜੀ ਰੋਟੀ ਪੈਸਾ ਲਿਖਿਆ ਏ, ਪਰ ਇਹ ਰੋਜੀ ਰੋਟੀ ਪੈਸਾ ਕਮਾਉਣਾ ਸਾਨੂੰ ਖੁਦ ਨੂੰ ਪੈਣਾ ਹੈ। ਇਹ ਨਹੀਂ ਕਿ ਆਪਾਂ ਹੱਥ ਦੇ ਉੱਤੇ ਹੱਥ ਧਰ ਕੇ ਬੈਠੇ ਰਹੀਏ ਤੇ ਪਰਮਾਤਮਾ ਬੈਠਿਆਂ ਬਿਠਾਇਆ ਸਭ ਕੁਝ ਦੇ ਦੇਵੇਗਾ, ਇੰਜ ਨਹੀਂ ਹੋਣਾ। ਪਰਮਾਤਮਾ ਨੇ ਸਾਨੂੰ ਰਸਤੇ ਦਿਖਾਉਣੇ ਆ, ਸਾਨੂੰ ਮੌਕੇ ਦੇਣੇ ਆ, ਪਰ ਉਹ ਰਸਤਿਆਂ ਦੇ ਉੱਤੇ ਚੱਲਣਾ ਆਪਾਂ ਏ, ਉਹਨਾਂ ਮੌਕਿਆਂ ਨੂੰ ਸੰਭਾਲਣਾ ਆਪਾਂ ਏ। ਮੁੱਕਦੀ ਗੱਲ ਇਹ ਆ ਕਿ ਜੋ ਵੀ ਸਾਡੀਆਂ ਜ਼ਿੰਮੇਵਾਰੀਆਂ ਨੇ, ਜੋ ਫਰਜ਼ ਨੇ ਨਾ, ਉਹ ਆਪਾਂ ਇਮਾਨਦਾਰੀ ਦੇ ਨਾਲ ਨਿਭਾਉਣੇ ਆ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਰੱਖ ਕੇ ਆਪਣੇ ਦੁੱਖ ਸੁੱਖ ਦੀ ਅਰਦਾਸ ਵਾਹਿਗੁਰੂ ਜੀ ਦੇ ਅੱਗੇ ਕਰਨੀ ਆ। ਵਾਹਿਗੁਰੂ ਜੀ ਹਰ ਵੇਲੇ ਸਾਡੇ ਅੰਗ ਸੰਗ ਨੇ, ਸਾਨੂੰ ਰਸਤਾ ਦਿਖਾ ਰਹੇ ਆ, ਬਸ ਉਹਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣਾ ਆਪਾਂ ਏ। ਅਸੀਂ ਕਈ ਵਾਰ ਆਪਣੀਆਂ ਚੁਸਤ ਚਲਾਕੀਆਂ ਕਰ ਬੈਠਦੇ ਹਾਂ, ਉਦੋਂ ਦੁਖੀ ਹੁੰਨੇ ਆ, ਪਰ ਜੇਕਰ ਪ੍ਰਮਾਤਮਾ ਦੇ ਦਿਖਾਏ ਹੋਏ ਰਸਤੇ ਦੇ ਉੱਤੇ ਚੱਲਾਂਗੇ ਨਾ, ਕਦੇ ਦੁਖੀ ਨਹੀਂ ਹੋਵਾਂਗੇ।
ਪਰਮਾਤਮਾ ਨੇ ਤਾਂ ਸਾਨੂੰ ਸਾਫ਼ ਸਪਸ਼ਟ ਗੱਲ ਸਮਝਾਈ ਆ ਕਿ ਬੰਦਿਆ, ਤੈਨੂੰ ਤੇਰੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਣਾ ਹੈ। ਜੋ ਵੀ ਤੂੰ ਅੱਜ ਕਰਮ ਬਣਾ ਰਿਹਾ ਹੈ ਨਾ, ਉਸੇ ਦਾ ਹੀ ਤੈਨੂੰ ਫਲ ਮਿਲੇਗਾ। ਤੇ ਕਰਮ ਕੀ ਹਨ? ਸਾਡੇ ਕਰਮ ਕਿੰਜ ਬਣਦੇ ਨੇ? ਕਰਮ ਆ ਸਾਡੇ ਵੱਲੋਂ ਕੀਤੇ ਜਾਣ ਵਾਲੇ ਕੰਮ, ਜੋ ਅਸੀਂ ਅੱਜ ਦੇ ਸਮੇਂ ਦੇ ਵਿੱਚ ਕਰ ਰਹੇ ਹਾਂ ਜਾਂ ਪਿੱਛੇ ਕਰਕੇ ਆਏ ਹਾਂ, ਉਹ ਹੀ ਸਾਡੇ ਕਰਮ ਨੇ। ਜੇ ਅੱਜ ਸਾਡੇ ਅੰਦਰ ਕੁਝ ਚੰਗੀਆਂ ਆਦਤਾਂ ਨੇ, ਅਸੀਂ ਚੰਗੇ ਕੰਮ ਕਰਦੇ ਹਾਂ, ਤਾਂ ਸਾਨੂੰ ਅੱਜ ਅਤੇ ਆਉਣ ਵਾਲੇ ਕੱਲ੍ਹ ਦੇ ਵਿੱਚ ਇਹਦੇ ਚੰਗੇ ਨਤੀਜੇ ਮਿਲਣਗੇ। ਪਰ ਜੇਕਰ ਸਾਡੇ ਅੰਦਰ ਕੁਝ ਮਾੜੀਆਂ ਆਦਤਾਂ ਨੇ, ਅਸੀਂ ਮਾੜੇ ਕੰਮ ਕਰ ਰਹੇ ਹਾਂ, ਤਾਂ ਫਿਰ ਉਹ ਮਾੜੇ ਦਾ ਫਲ ਵੀ ਸਾਨੂੰ ਭੋਗਣਾ ਪੈਣਾ ਹੈ, ਕਿਉਂਕਿ ਕਰਮਾਂ ਦੀ ਖੇਡ ਤੋਂ ਕੋਈ ਨਹੀਂ ਬਚ ਸਕਿਆ। ਸਿਆਣੇ ਕਹਿੰਦੇ, ਬੰਦਿਆ ਤੂੰ ਕਰਮ ਕਮਾ, ਮਿਹਨਤ ਕਰ, ਤੈਨੂੰ ਤੇਰੇ ਕੀਤੇ ਹੋਏ ਕਰਮਾਂ ਦਾ ਫਲ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਦੇਣਗੇ। ਜੇ ਚੰਗੇ ਕਰਮ ਬਣਾਵੇਂਗਾ ਤਾਂ ਤੇਰੇ ਨਾਲ ਸਭ ਕੁਝ ਚੰਗਾ ਹੋਵੇਗਾ, ਕਿਉਂਕਿ ਸਾਨੂੰ ਮਿਲਦਾ ਸਾਡੇ ਕਰਮਾਂ ਦਾ ਹੈ। ਜਿਸ ਬੰਦੇ ਨੇ ਇਸ ਗੱਲ ਨੂੰ ਸਮਝ ਲਿਆ ਨਾ, ਸਮਝ ਲਓ ਉਹਨੇ ਆਪਣੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਤੋਂ ਛੁਟਕਾਰਾ ਪਾ ਲਿਆ। ਫਿਰ ਉਹ ਉਹ ਬੰਦਾ ਕਦੇ ਵੀ ਕਿਸੇ ਦਾ ਮਾੜਾ ਨਾ ਸੋਚਦਾ ਹੈ, ਨਾ ਹੀ ਮਾੜਾ ਕਰਦਾ ਹੈ। ਪਰਮਾਤਮਾ ਨੇ ਸਾਨੂੰ ਆਪਣਾ ਭਲਾ ਕਰਨ ਤੋਂ ਨਹੀਂ ਰੋਕਿਆ। ਆਪਣਾ ਭਲਾ ਮੰਗੋ, ਆਪਣੇ ਭਲੇ ਦੀ ਸੋਚੋ, ਪਰ ਆਪਣਾ ਭਲਾ ਕਰਨ ਦੇ ਲਈ ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦੇ ਪ੍ਰਤੀ ਮਾੜੀ ਸੋਚ ਨਹੀਂ ਰੱਖਣੀ, ਕਿਉਂਕਿ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਮਾੜਾ ਖਿਆਲ ਵੀ ਆ ਗਿਆ, ਕਿਸੇ ਦੇ ਪ੍ਰਤੀ ਕੋਈ ਮਾੜੀ ਸੋਚ ਵੀ ਆ ਗਈ ਨਾ, ਉਹ ਵੀ ਸਾਡਾ ਮਾੜਾ ਕਰਮ ਬਣ ਜਾਣਾ ਹੈ। ਤਾਂ ਫਿਰ ਆਓ ਚੰਗੇ ਕਰਮ ਬਣਾਈਏ, ਚੰਗੇ ਕੰਮ ਕਰੀਏ। ਇੱਦਾਂ ਹੀ ਇੱਥੇ ਇੱਕ ਕਹਾਣੀ ਹੋਰ ਯਾਦ ਆਈ। ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਮਿਹਨਤੀ ਇਮਾਨਦਾਰ ਇਨਸਾਨ ਰਹਿੰਦਾ ਸੀ, ਪਰ ਥੋੜ੍ਹਾ ਜਿਹਾ ਭੋਲਾ ਸੀ ਅਤੇ ਉਹਦੇ ਭੋਲੇਪਣ ਦਾ ਸਾਰੇ ਹੀ ਫਾਇਦਾ ਚੁੱਕ ਜਾਂਦੇ। ਉਹ ਜਿੱਥੇ ਵੀ ਕੰਮ ਕਰਨ ਦੇ ਲਈ ਜਾਂਦਾ, ਉਹਨੂੰ ਉਹਦੀ ਮਜ਼ਦੂਰੀ ਦੇ ਅੱਧੇ ਪੈਸੇ ਦਿੱਤੇ ਜਾਂਦੇ। ਮਿਹਨਤ ਵੱਧ ਕਰਦਾ ਅਤੇ ਮਜ਼ਦੂਰੀ ਘੱਟ ਮਿਲਦੀ। ਇਸੇ ਹੀ ਤਰ੍ਹਾਂ ਜਿਸ ਥਾਂ ਤੇ ਉਹ ਇਸ ਵੇਲੇ ਕੰਮ ਕਰ ਰਿਹਾ ਸੀ, ਉੱਥੋਂ ਦਾ ਮਾਲਕ ਇਹਦੇ ਤੋਂ ਬਹੁਤ ਕੰਮ ਕਰਵਾਉਂਦਾ, ਸਾਰਾ ਦਿਨ ਕੰਮ ਕਰਵਾਉਂਦਾ, ਪਰ ਪੈਸੇ ਪੂਰੇ ਨਾ ਦਿੰਦਾ, ਜਿਸ ਕਰਕੇ ਮਨੁੱਖ ਬੜਾ ਹੀ ਦੁਖੀ ਪਰੇਸ਼ਾਨ ਰਹਿੰਦਾ। ਪਤਨੀ ਵੀ ਲੜਾਈ ਝਗੜਾ ਕਰਦੀ ਕਿ ਤੁਸੀਂ ਕਿਤੇ ਹੋਰ ਕੰਮ ਪਤਾ ਕਰ ਲਓ, ਜ਼ਰੂਰੀ ਤਾਂ ਨਹੀਂ ਤੁਸੀਂ ਇੱਥੇ ਹੀ ਕੰਮ ਕਰਨਾ ਹੈ। ਤੇ ਕਹਿੰਦੇ ਇੱਕ ਦਿਨ ਉਸ ਮਨੁੱਖ ਨੇ ਕਿਤੇ ਹੋਰ ਕੰਮ ਕਰਨ ਦਾ ਫੈਸਲਾ ਕਰ ਲਿਆ ਵੀ ਮੈਂ ਇਹ ਕੀ ਇਹ ਕੰਮ ਛੱਡ ਕੇ ਮੈਂ ਨਵਾਂ ਕੰਮ ਲੱਭ ਲੈਂਦਾ ਹਾਂ। ਕਹਿੰਦੇ ਨਵੇਂ ਕੰਮ ਦੀ ਤਲਾਸ਼ ਕੀਤੀ, ਨਵੇਂ ਮਾਲਕ ਦੇ ਕੋਲ ਪਹੁੰਚਿਆ। ਉਹ ਇਸੇ ਦੇ ਹੀ ਨਗਰ ਦਾ ਬਹੁਤ ਅਮੀਰ ਬੰਦਾ ਸੀ। ਉਹਦੇ ਕੋਲ ਜਾ ਕੇ ਇਹਨੇ ਫਰਿਆਦ ਕੀਤੀ ਕਿ ਮੈਨੂੰ ਆਪਣੇ ਘਰ ਦੇ ਵਿੱਚ ਜਾਂ ਆਪਣੀ ਦੁਕਾਨ ਤੇ ਕੰਮ ਤੇ ਰੱਖ ਲਓ, ਮੈਂ ਬਹੁਤ ਮਜਬੂਰ ਹਾਂ, ਮੈਨੂੰ ਕੰਮ ਦੀ ਬਹੁਤ ਲੋੜ ਆ। ਕਹਿੰਦੇ ਉਹ ਅਮੀਰ ਬੰਦਾ, ਉਹਨੂੰ ਤਾਂ ਮਿਹਨਤੀ ਬੰਦੇ ਦੀ ਲੋੜ ਸੀ। ਕਹਿੰਦੇ ਉਹਨੇ ਇਸ ਨੂੰ ਕੰਮ ਦੇ ਉੱਤੇ ਰੱਖ ਲਿਆ। ਤਨਖਾਹ ਬਾਰੇ ਗੱਲ ਕੀਤੀ ਤਾਂ ਉਹਨੇ ਇਹਨੂੰ ਚੰਗੀ ਤਨਖਾਹ ਦੇਣ ਦੀ ਗੱਲ ਕੀਤੀ ਕਿ ਮੈਂ ਤੈਨੂੰ ਚੰਗੇ ਪੈਸੇ ਹਰ ਮਹੀਨੇ ਤੇਰੇ ਕੰਮ ਦੇ ਬਦਲੇ ਦਿਆ ਕਰਾਂਗਾ। ਕਹਿੰਦੇ ਇਹ ਬੜਾ ਹੀ ਖੁਸ਼ ਹੋਇਆ ਕਿ ਅੱਜ ਤੱਕ ਮੈਨੂੰ ਇੰਨਾ ਮਿਹਨਤਾਨਾ ਕਿਤੇ ਨਹੀਂ ਮਿਲਿਆ ਜਿੰਨਾ ਮੇਰੇ ਇਸ ਨਵੇਂ ਸੇਠ ਨੇ ਮੈਨੂੰ ਦੇਣਾ ਹੈ। ਪਰ ਕਹਿੰਦੇ ਸੇਠ ਨੇ ਨਾਲ ਦੀ ਨਾਲ ਦੂਜੀ ਸ਼ਰਤ ਰੱਖ ਦਿੱਤੀ ਕਿ ਭਾਈ ਤੈਨੂੰ ਤਨਖਾਹ ਤਾਂ ਮੈਂ ਇੰਨੀ ਦੇਵਾਂਗਾ, ਪਰ ਮੇਰੀ ਸ਼ਰਤ ਆ ਕਿ ਤੇਰੀ ਤਨਖਾਹ ਦਾ ਅੱਧਾ ਹਿੱਸਾ ਮੈਂ ਆਪਣੇ ਕੋਲ ਰੱਖਿਆ ਕਰਾਂਗਾ, ਤੈਨੂੰ ਅੱਧੀ ਦੇਵਾਂਗਾ, ਪਰ ਤੇਰੀ ਤਨਖਾਹ ਮੈਂ ਅੱਜ ਤੋਂ ਇੰਨੀ ਬੰਨ੍ਹ ਦਿੱਤੀ ਆ। ਉਹ ਮਨੁੱਖ ਕਹਿਣ ਲੱਗਾ ਕਿ ਸੇਠ ਜੀ ਆਹ ਕੀ ਗੱਲ ਹੋਈ? ਗੱਲ ਤਾਂ ਉੱਥੇ ਹੀ ਆ ਗਈ ਕਿ ਤੁਸੀਂ ਮੇਰੀ ਤਨਖਾਹ ਦਾ ਅੱਧਾ ਹਿੱਸਾ ਆਪਣੇ ਕੋਲ ਰੱਖ ਲਓਗੇ ਅਤੇ ਤੁਸੀਂ ਇਹ ਕੰਮ ਕਿਉਂ ਕਰੋਗੇ? ਮੇਰੀ ਤਨਖਾਹ ਦਾ ਅੱਧਾ ਹਿੱਸਾ ਆਪਣੇ ਕੋਲ ਕਿਉਂ ਰੱਖੋਗੇ? ਤੇ ਕਹਿੰਦੇ ਉਹ ਅਮੀਰ ਬੰਦਾ ਬਹੁਤ ਚਲਾਕ ਸੀ, ਕਹਿਣ ਲੱਗਾ ਕਿ ਭਲਿਆ ਇਹਦੇ ਵਿੱਚ ਤੇਰਾ ਹੀ ਫਾਇਦਾ ਹੈ, ਕਿਉਂਕਿ ਜਿੰਨੇ ਪੈਸੇ ਤੈਨੂੰ ਮੈਂ ਦੇ ਦੇਵਾਂਗਾ ਤੂੰ ਤਾਂ ਆਏ ਮਹੀਨੇ ਉਨੇ ਹੀ ਵਰਤ ਲਿਆ ਕਰਨੇ ਆ, ਪਰ ਜਦੋਂ ਮੈਂ ਤੇਰੇ ਅੱਧੇ ਪੈਸੇ ਆਪਣੇ ਕੋਲ ਰੱਖਿਆ ਕਰਾਂਗਾ ਤਾਂ ਇਹ ਤੇਰੀ ਬਚਤ ਹੁੰਦੀ ਜਾਵੇਗੀ। ਤੈਨੂੰ ਮੈਂ ਛੇ ਮਹੀਨਿਆਂ ਬਾਅਦ ਤੇਰੀ ਜੋ ਵੀ ਤਨਖਾਹ ਮੈਂ ਕੱਟਾਂਗਾ, ਆਪਣੇ ਕੋਲ ਰੱਖਾਂਗਾ, ਉਹ ਇਕੱਠੀ ਤੈਨੂੰ ਦੇ ਦਿਆ ਕਰਾਂਗਾ। ਕਹਿੰਦੇ ਇਹ ਗੱਲ ਸੁਣ ਕੇ ਉਹ ਭੋਲਾ ਬੰਦਾ ਖੁਸ਼ ਹੋ ਗਿਆ ਵੀ ਚਲੋ ਇਹ ਵੀ ਆਈਡੀਆ ਠੀਕ ਆ ਕਿ ਇਸ ਤਰ੍ਹਾਂ ਮੇਰੇ ਨਾਲ ਨਾਲ ਬਚਤ ਹੁੰਦੀ ਜਾਵੇਗੀ। ਕਹਿੰਦੇ ਉਸ ਦਿਨ ਤੋਂ ਉਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਤਨੀ ਨੇ ਬਹੁਤ ਵਾਰ ਸਮਝਾਇਆ ਕਿ ਤੁਸੀਂ ਆਪਣੇ ਸੇਠ ਦੇ ਨਾਲ ਆਪਣੀ ਤਨਖਾਹ ਬਾਰੇ ਗੱਲ ਕਰਦੇ ਰਿਹਾ ਕਰੋ, ਤੁਸੀਂ ਥੋੜ੍ਹੇ ਬਹੁਤੇ ਆਪਣੀ ਬਚਤ ਦੇ ਵਿੱਚੋਂ ਪੈਸੇ ਲੈ ਆਓ, ਜੋ ਵੀ ਸੇਠ ਨੇ ਤੁਹਾਡੇ ਪੈਸੇ ਕੱਟੇ ਆ ਨਾ, ਸੇਠ ਨੂੰ ਕਹੋ ਕਿ ਮੈਨੂੰ ਚਾਹੀਦੇ ਨੇ, ਉਹਦੇ ਵਿੱਚੋਂ ਮੈਨੂੰ ਕੁਝ ਪੈਸੇ ਦੇ ਦਿਓ, ਨਾਲੇ ਆਪਾਂ ਨੂੰ ਪਤਾ ਲੱਗ ਜਾਵੇਗਾ ਕਿ ਸੱਚਮੁੱਚ ਸੇਠ ਇੰਨਾ ਭਲਾ ਬੰਦਾ ਹੈ ਜਾਂ ਫਿਰ ਭਲਾ ਹੋਣ ਦਾ ਨਾਟਕ ਕਰ ਰਿਹਾ ਹੈ, ਕਿਤੇ ਆਪਣੇ ਨਾਲ ਧੋਖਾ ਹੀ ਨਾ ਹੋ ਜਾਵੇ, ਆਪਣੇ ਨਾਲ ਇਹ ਸੇਠ ਬੇਈਮਾਨੀ ਨਾ ਕਰ ਲਵੇ। ਪਰ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਨਹੀਂ ਭਾਗਵਾਨੇ, ਸੇਠ ਜੀ ਇਸ ਤਰ੍ਹਾਂ ਦੇ ਨਹੀਂ ਹਨ, ਉਹ ਬਹੁਤ ਚੰਗੇ ਹਨ, ਉਹ ਛੇ ਮਹੀਨੇ ਬਾਅਦ ਮੈਨੂੰ ਪੂਰੇ ਪੈਸੇ ਵਾਪਸ ਦੇ ਦੇਣਗੇ। ਕਹਿੰਦੇ ਹੁਣ ਕਰਦਿਆਂ ਕਰਦਿਆਂ ਛੇ ਮਹੀਨੇ ਬੀਤ ਗਏ। ਅੱਜ ਉਹਦੀ ਬਚਤ ਦੇ ਪੈਸੇ ਲੈਣ ਦਾ ਦਿਨ ਸੀ। ਇੱਧਰ ਸੇਠ ਨੂੰ ਵੀ ਫਿਕਰ ਪਿਆ ਸੀ, ਕਿਉਂਕਿ ਉਹਨੇ ਤਾਂ ਸਿਰਫ ਇੱਕ ਲਾਲਚ ਦੇ ਕੇ ਇਹਨੂੰ ਕੰਮ ਤੇ ਰੱਖਿਆ ਸੀ, ਮਨ ਦੇ ਵਿੱਚ ਤਾਂ ਬੇਈਮਾਨੀ ਸੀ, ਪੈਸੇ ਦੇਣ ਨੂੰ ਤਾਂ ਦਿਲ ਨਹੀਂ ਸੀ ਕਰ ਰਿਹਾ।
ਹੁਣ ਮਨ ਦੇ ਵਿੱਚ ਸੋਚਣ ਲੱਗਾ ਵੀ ਇਹਨੂੰ ਕਿਸ ਤਰੀਕੇ ਦੇ ਨਾਲ ਟਾਲਾਂ। ਉਧਰੋਂ ਇਹਨੇ ਵੀ ਸਵੇਰੇ ਸਵੇਰ ਹੀ ਆ ਕੇ ਯਾਦ ਕਰਵਾ ਦਿੱਤਾ ਕਿ ਸੇਠ ਜੀ, ਅੱਜ ਤੁਸੀਂ ਮੈਨੂੰ ਮੇਰੇ ਛੇ ਮਹੀਨਿਆਂ ਦੀ ਬਚਤ ਦੇ ਪੈਸੇ ਦੇਣੇ ਆ ਜੋ ਤੁਸੀਂ ਮੇਰੀ ਤਨਖਾਹ ਵਿੱਚੋਂ ਕੱਟੇ ਸੀ। ਸੇਠ ਨੇ ਕਿਹਾ ਕਿ ਹਾਂ ਹਾਂ ਭਾਈ, ਮੈਨੂੰ ਚੰਗੀ ਤਰ੍ਹਾਂ ਯਾਦ ਆ, ਅੱਜ ਮੈਂ ਤੈਨੂੰ ਤੇਰਾ ਸਾਰਾ ਹਿਸਾਬ ਕਿਤਾਬ ਕਰਕੇ ਦੇ ਦੇਵਾਂਗਾ। ਕਹਿੰਦੇ ਇਹ ਕਹਿ ਕੇ ਸੇਠ ਨੇ ਨਾਲ ਹੀ ਉਸ ਬੰਦੇ ਨੂੰ ਇੱਕ ਕੰਮ ਦੱਸਿਆ, ਕਿਹਾ ਕਿ ਜਾ ਨਾਲ ਦੇ ਨਗਰ ਦੇ ਵਿੱਚ ਮੇਰਾ ਇੱਕ ਵਪਾਰੀ ਦੋਸਤ ਆ ਜਿਹਦੇ ਕੋਲੋਂ ਮੈਂ ਪੈਸੇ ਲੈਣੇ ਆ, ਤੂੰ ਉਹਦੇ ਕੋਲੋਂ ਮੇਰੇ ਪੈਸੇ ਵਾਪਸ ਲੈ ਆ। ਜਦੋਂ ਤੂੰ ਪੈਸੇ ਵਾਪਸ ਲੈ ਕੇ ਆਵੇਂਗਾ ਮੈਂ ਤੇਰਾ ਵੀ ਹਿਸਾਬ ਕਰ ਦਵਾਂਗਾ, ਤੇਰੀ ਬਣਦੀ ਤਨਖਾਹ ਵੀ ਤੈਨੂੰ ਦੇ ਦਵਾਂਗਾ। ਕਹਿੰਦੇ ਉਹ ਮਨੁੱਖ ਉਸੇ ਵੇਲੇ ਹੀ ਨਾਲ ਦੇ ਨਗਰ ਦੇ ਵਿੱਚ ਪੈਸੇ ਲੈਣ ਚਲਿਆ ਗਿਆ। ਉਸ ਵਪਾਰੀ ਨੇ ਉਹ ਅਮੀਰ ਸੇਠ ਦੇ ਜੋ ਵੀ ਪੈਸੇ ਬਣਦੇ ਸਨ ਇਸ ਮਜ਼ਦੂਰ ਨੂੰ ਦੇ ਦਿੱਤੇ ਅਤੇ ਕਿਹਾ ਕਿ ਭਾਈ ਤੂੰ ਇੱਥੇ ਬੈਠ ਕੇ ਇਹ ਪੈਸੇ ਗਿਣ ਲਾ, ਕਿਤੇ ਕੋਈ ਘੱਟ ਵੱਧ ਨਾ ਹੋਵੇ, ਉੱਥੇ ਜਾ ਕੇ ਨਾ ਮੈਨੂੰ ਕਿਉਂ, ਮੇਰੇ ਕੋਲ ਬੈਠ ਕੇ ਇਹ ਪੈਸੇ ਗਿਣ ਲਾ। ਕਹਿੰਦੇ ਇਹ ਇਮਾਨਦਾਰ ਮਿਹਨਤੀ ਮਨੁੱਖ ਉੱਥੇ ਬੈਠ ਕੇ ਪੈਸੇ ਗਿਣਨ ਲੱਗਾ। ਜਦੋਂ ਪੈਸੇ ਗਿਣੇ ਤਾਂ ਜਿੰਨੇ ਅਮੀਰ ਸੇਠ ਨੇ ਲਿਆਉਣ ਨੂੰ ਕਿਹਾ ਸੀ ਨਾ, ਉਹ ਪੈਸੇ ਉਹਦੇ ਨਾਲੋਂ ਵੱਧ ਸਨ। ਤਾਂ ਇਸ ਕਰਕੇ ਇਸ ਇਮਾਨਦਾਰ ਬੰਦੇ ਨੇ ਉਹ ਵਪਾਰੀ ਨੂੰ ਕਿਹਾ ਕਿ ਤੁਸੀਂ ਮੈਨੂੰ ਗਲਤੀ ਦੇ ਨਾਲ ਵੱਧ ਪੈਸੇ ਦੇ ਰਹੇ ਹੋ, ਗਿਣਤੀ ਦੇ ਵਿੱਚ ਪੈਸੇ ਵੱਧ ਰਹੇ ਨੇ। ਜਦੋਂ ਉਸ ਵਪਾਰੀ ਨੇ ਗਿਣੇ ਤਾਂ ਪੈਸੇ ਸੱਚਮੁੱਚ ਵੱਧ ਸੀ। ਕਹਿੰਦੇ ਉਹ ਵਪਾਰੀ ਇਸ ਬੰਦੇ ਦੀ ਇਮਾਨਦਾਰੀ ਤੋਂ ਬੜਾ ਖੁਸ਼ ਹੋਇਆ। ਪੁੱਛਿਆ ਕਿ ਤੂੰ ਕਦੋਂ ਦਾ ਕੰਮ ਕਰ ਰਿਹਾ ਹੈ? ਇਹਨੇ ਆਪਣੀ ਸਾਰੀ ਗੱਲਬਾਤ ਦੱਸੀ ਕਿ ਇਸ ਤਰ੍ਹਾਂ ਮੈਨੂੰ ਛੇ ਮਹੀਨੇ ਹੋ ਗਏ ਆ ਇਸ ਸੇਠ ਕੋਲ ਕੰਮ ਕਰਦਿਆਂ ਨੂੰ, ਮੈਨੂੰ ਵਧੀਆ ਤਨਖਾਹ ਦਿੰਦੇ ਨੇ ਅਤੇ ਬੜੇ ਭਲੇ ਇਨਸਾਨ ਨੇ, ਮੇਰੀ ਤਨਖਾਹ ਦਾ ਅੱਧਾ ਹਿੱਸਾ ਮੈਨੂੰ ਦੇ ਦਿੰਦੇ ਆ, ਅੱਧਾ ਆਪਣੇ ਕੋਲ ਬਚਾ ਕੇ ਰੱਖਦੇ ਆ ਅਤੇ ਅੱਜ ਇਹਨਾਂ ਨੇ ਮੈਨੂੰ ਹਿਸਾਬ ਕਰਕੇ ਪੂਰੇ ਪੈਸੇ ਦੇਣੇ ਆ, ਮੇਰੀ ਕਾਫੀ ਬਚਤ ਹੋ ਗਈ ਆ, ਹੁਣ ਮੈਂ ਉਹਨਾਂ ਪੈਸਿਆਂ ਦੇ ਨਾਲ ਆਪਣਾ ਘਰ ਬਣਾ ਲਵਾਂਗਾ, ਮੇਰੇ ਬਹੁਤ ਜ਼ਰੂਰੀ ਕੰਮ ਕਰਨ ਵਾਲੇ ਨੇ ਉਹ ਕਰਾਂਗਾ, ਇਸ ਕਰਕੇ ਅੱਜ ਮੈਂ ਬਹੁਤ ਖੁਸ਼ ਆ, ਅੱਜ ਮੈਨੂੰ ਮੇਰੀ ਮਿਹਨਤ ਦੀ ਕਮਾਈ ਮਿਲ ਜਾਣੀ ਹੈ। ਕਹਿੰਦੇ ਉਹ ਵਪਾਰੀ ਨੇ ਮਨ ਹੀ ਮਨ ਦੇ ਵਿੱਚ ਸੋਚਿਆ ਕਿ ਇਹ ਭਲਾ ਬੰਦਾ ਆਪਣੇ ਸੇਠ ਬਾਰੇ ਕਿੰਨਾ ਚੰਗਾ ਸੋਚਦਾ ਹੈ, ਪਰ ਮੈਂ ਤਾਂ ਉਹਨੂੰ ਚੰਗੀ ਤਰ੍ਹਾਂ ਜਾਣਦਾ, ਉਹ ਤਾਂ ਇੱਕ ਨੰਬਰ ਦਾ ਬੇਈਮਾਨ ਬੰਦਾ ਹੈ। ਕਹਿੰਦੇ ਪਰ ਇਹਨੇ ਉਸ ਨੂੰ ਕੁਝ ਨਾ ਕਿਹਾ ਅਤੇ ਕਿਹਾ ਕਿ ਭਾਈ ਧਿਆਨ ਦੇ ਨਾਲ ਪੈਸੇ ਲੈ ਜਾ ਤੇ ਆਪਣੇ ਸੇਠ ਨੂੰ ਜਾ ਕੇ ਦੇ ਦੇਵੀਂ। ਕਹਿੰਦੇ ਇਹਨੇ ਪੈਸੇ ਉੱਥੋਂ ਚੁੱਕੇ, ਆਪਣੇ ਸੇਠ ਕੋਲ ਪਹੁੰਚ ਗਿਆ, ਜਾ ਕੇ ਕਿਹਾ ਕਿ ਲਓ ਸੇਠ ਜੀ, ਇਹ ਪੈਸੇ ਗਿਣ ਲਓ। ਕਹਿੰਦੇ ਸੇਠ ਨੇ ਜਦੋਂ ਪੈਸੇ ਗਿਣੇ ਤਾਂ ਜਾਣ ਬੁੱਝ ਕੇ ਇਹਨੂੰ ਝਿੜਕਣਾ ਸ਼ੁਰੂ ਕਰ ਦਿੱਤਾ ਕਿ ਪੈਸੇ ਤਾਂ ਘੱਟ ਆ, ਮੇਰੇ ਬਾਕੀ ਪੈਸੇ ਕਿੱਥੇ ਗਏ, ਤੂੰ ਚੋਰੀ ਕਰ ਲਏ ਆ। ਕਿਉਂਕਿ ਇਹ ਸੇਠ ਦੀ ਹੀ ਸਕੀਮ ਸੀ। ਸੇਠ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਇਸ ਬੰਦੇ ਨੂੰ ਕਿੰਜ ਟਾਲਣਾ ਹੈ, ਕਿਉਂਕਿ ਛੇ ਮਹੀਨੇ ਦੀ ਬਹੁਤ ਸਾਰੀ ਤਨਖਾਹ ਬਣਦੀ ਸੀ ਜੇਕਰ ਸੇਠ ਦਿੰਦਾ। ਸੇਠ ਪੈਸਾ ਕੱਢ ਕੇ ਰਾਜੀ ਨਹੀਂ ਸੀ, ਇਸ ਕਰਕੇ ਉਹਨੇ ਇਹਦੇ ਤੇ ਝੂਠਾ ਇਲਜ਼ਾਮ ਲਾ ਦਿੱਤਾ ਕਿ ਤੂੰ ਤਾਂ ਮੇਰੇ ਪੈਸੇ ਵਿੱਚੋਂ ਚੋਰੀ ਕਰ ਲਏ ਆ, ਇਸ ਕਰਕੇ ਮੈਂ ਤੈਨੂੰ ਕੰਮ ਤੋਂ ਕੱਢ ਰਿਹਾ ਹਾਂ। ਇਹਨੇ ਬੜੇ ਤਰਲੇ ਪਾਏ ਕਿ ਸੇਠ ਜੀ, ਮੈਨੂੰ ਮੇਰਾ ਬਣਦਾ ਹੱਕ ਦੇ ਦਿਓ, ਜੋ ਮੇਰੀ ਪਿਛਲੀ ਤਨਖਾਹ ਤੁਹਾਡੇ ਕੋਲ ਰਹਿੰਦੀ ਆ ਉਹ ਤਾਂ ਦੇ ਦਿਓ, ਕੰਮ ਤੇ ਭਾਵੇਂ ਨਾ ਰੱਖਿਓ। ਪਰ ਕਹਿੰਦੇ ਸੇਠ ਨੇ ਇੱਕ ਨਾ ਸੁਣੀ, ਇਹਨੂੰ ਕੰਮ ਤੋਂ ਕੱਢ ਦਿੱਤਾ ਅਤੇ ਮਨ ਹੀ ਮਨ ਦੇ ਵਿੱਚ ਬੜਾ ਖੁਸ਼ ਹੋਇਆ ਕਿ ਚਲੋ ਕੰਮ ਵੀ ਬਹੁਤ ਕਰਵਾ ਲਿਆ ਇਸ ਬੰਦੇ ਤੋਂ ਅਤੇ ਪੈਸੇ ਵੀ ਅੱਧੇ ਹੀ ਦੇਣੇ ਪਏ, ਅੱਜ ਤਾਂ ਮੈਂ ਬਹੁਤ ਵਧੀਆ ਕੰਮ ਕੀਤਾ ਹੈ। ਕਹਿੰਦੇ ਇਹ ਮਨੁੱਖ ਦੁਖੀ ਹੋਇਆ, ਆਪਣੇ ਘਰ ਪਹੁੰਚਿਆ, ਸਾਰੀ ਗੱਲ ਪਤਨੀ ਨੂੰ ਦੱਸੀ। ਪਤਨੀ ਵੀ ਬੜੀ ਦੁਖੀ ਹੋਈ, ਬੜੀ ਨਿਰਾਸ਼ ਹੋਈ। ਦੁਖੀ ਬੰਦੇ ਦੇ ਮਨ ਦੇ ਵਿੱਚੋਂ ਬਦ ਦੁਆਵਾਂ ਨਿਕਲਦੀਆਂ ਨੇ ਅਤੇ ਸਿਆਣੇ ਕਹਿੰਦੇ ਆ ਕਿ ਕਿਸੇ ਦੇ ਮਨ ਅੰਦਰੋਂ ਨਿਕਲੀ ਹੋਈ ਅਸੀਸ ਅਤੇ ਬਦ ਅਸੀਸ ਬੜੀ ਤੇਜ਼ੀ ਦੇ ਨਾਲ ਕੰਮ ਕਰਦੀ ਆ। ਕਹਿੰਦੇ ਬਸ ਇਹ ਦੁਖੀ, ਇਹਨਾਂ ਦੇ ਅੰਦਰੋਂ ਬਦ ਦੁਆਵਾਂ ਆਪਣੇ ਆਪ ਹੀ ਨਿਕਲ ਰਹੀਆਂ ਸਨ, ਤਾਂ ਫਿਰ ਉਹ ਬਦ ਦੁਆਵਾਂ ਉਸ ਅਮੀਰ ਬੰਦੇ ਨੂੰ ਲੱਗਣੀਆਂ ਹੀ ਸੀ। ਕਹਿੰਦੇ ਉਹ ਆਪਣੇ ਆਪ 'ਚ ਬਹੁਤ ਖੁਸ਼ ਸੀ, ਪਰ ਕਹਿੰਦੇ ਉਸੇ ਹੀ ਰਾਤ ਉਹਦੇ ਘਰ ਦੇ ਵਿੱਚ ਚੋਰੀ ਹੋ ਗਈ। ਚੋਰਾਂ ਨੇ ਸਾਰਾ ਕੁਝ ਲੁੱਟ ਪੁੱਟ ਲਿਆ। ਇਹ ਬਹੁਤ ਦੁਖੀ ਹੋਇਆ, ਬਿਲਕੁਲ ਬਰਬਾਦ ਹੋ ਗਿਆ, ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੋ ਗਿਆ। ਅਤੇ ਇੱਧਰ ਇਹ ਇਮਾਨਦਾਰ ਬੰਦਾ ਆਪਣੇ ਨਵੇਂ ਕੰਮ ਦੀ ਤਲਾਸ਼ ਦੇ ਲਈ ਉਸੇ ਵਪਾਰੀ ਦੇ ਕੋਲ ਚਲਿਆ ਗਿਆ ਜਿਸ ਕੋਲੋਂ ਸੇਠ ਦੇ ਪੈਸੇ ਲੈਣ ਗਿਆ ਸੀ। ਕਹਿੰਦੇ ਉਹ ਵਪਾਰੀ ਨੇ ਜਦੋਂ ਪੁੱਛਿਆ ਕਿ ਤੂੰ ਆਪਣਾ ਪੁਰਾਣਾ ਕੰਮ ਕਿਉਂ ਛੱਡਿਆ, ਤਾਂ ਉਹਨੇ ਸਾਰੀ ਗੱਲਬਾਤ ਦੱਸੀ ਕਿ ਮੇਰੇ ਨਾਲ ਤਾਂ ਆ ਹੋਇਆ। ਉਹ ਵਪਾਰੀ ਨੇ ਇਸ ਬੰਦੇ ਨੂੰ ਝੱਟ ਹੀ ਆਪਣੇ ਕੋਲ ਕੰਮ ਤੇ ਰੱਖ ਲਿਆ, ਕਿਉਂਕਿ ਇਹ ਤਾਂ ਪਹਿਲਾਂ ਹੀ ਉਹਦੀ ਇਮਾਨਦਾਰੀ ਤੋਂ ਬਹੁਤ ਪ੍ਰਭਾਵਿਤ ਹੋਇਆ ਸੀ। ਅਤੇ ਨਾਲ ਹੀ ਉਹਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਸੋਚ ਰਿਹਾ ਸੀ ਕਿ ਤੂੰ ਜਿਸ ਮਾਲਕ ਬਾਰੇ ਇੰਨਾ ਚੰਗਾ ਸੋਚ ਰਿਹਾ ਹੈ, ਉਹ ਤਾਂ ਇੱਕ ਨੰਬਰ ਦਾ ਬੇਈਮਾਨ ਆ, ਜ਼ਰੂਰ ਤੇਰੇ ਨਾਲ ਧੋਖਾ ਕਰੇਗਾ। ਕਹਿੰਦੇ ਉਹ ਵਪਾਰੀ ਨੇ ਦੱਸਿਆ, ਭਾਈ ਜੋ ਉਹਨੇ ਤੇਰੇ ਨਾਲ ਕੀਤਾ ਉਹਦਾ ਫਲ ਉਹਨੂੰ ਮਿਲ ਗਿਆ ਹੈ। ਜਿਸ ਦਿਨ ਉਹਨੇ ਤੇਰੇ ਨਾਲ ਠੱਗੀ ਕੀਤੀ ਸੀ ਨਾ, ਉਸੇ ਹੀ ਰਾਤ ਉਹਦੇ ਘਰ ਦੇ ਵਿੱਚ ਚੋਰੀ ਹੋ ਗਈ। ਚੋਰ ਉਹਦਾ ਸਾਰਾ ਸਮਾਨ ਲੁੱਟ-ਪੁੱਟ ਕੇ ਲੈ ਗਏ, ਉਹਨੂੰ ਬਰਬਾਦ ਕਰ ਗਏ। ਕਹਿੰਦੇ ਉਹ ਵਪਾਰੀ ਨੇ ਕਿਹਾ ਕਿ ਕਿ ਤੂੰ ਇੱਥੇ ਇਮਾਨਦਾਰੀ ਦੇ ਨਾਲ ਕੰਮ ਕਰ, ਮੈਂ ਤੈਨੂੰ ਰੋਜ਼ ਦੇ ਰੋਜ਼ ਤੇਰੀ ਮਿਹਨਤ ਦੇ ਪੈਸੇ ਦੇ ਦਿਆ ਕਰਾਂਗਾ। ਕਹਿੰਦੇ ਅੱਜ ਪਹਿਲਾ ਦਿਨ ਸੀ, ਇਮਾਨਦਾਰ ਬੰਦੇ ਨੇ ਕੰਮ ਕਰਨਾ ਸ਼ੁਰੂ ਕਰ ਲਿਆ। ਉਹਦੀ ਤਾਂ ਆਦਤ ਸੀ ਕਿ ਉਹ ਇਮਾਨਦਾਰੀ ਦੇ ਨਾਲ ਮਿਹਨਤ ਕਰਦਾ ਸੀ, ਉਹ ਸਮਾਂ ਵੇਖ ਕੇ ਨਹੀਂ ਸੀ ਕੰਮ ਕਰਦਾ, ਉਹ ਤਾਂ ਕੰਮ ਨੂੰ ਕੰਮ ਸਮਝ ਕੇ ਕਰਦਾ ਸੀ ਪੂਰੀ ਜ਼ਿੰਮੇਵਾਰੀ ਦੇ ਨਾਲ। ਇਸ ਕਰਕੇ ਉਹਨੇ ਵਪਾਰੀ ਦੇ ਦੱਸੇ ਤੋਂ ਕਿਤੇ ਵੱਧ ਕੰਮ ਕੀਤਾ। ਵਪਾਰੀ ਬਹੁਤ ਖੁਸ਼ ਹੋਇਆ ਅਤੇ ਵਪਾਰੀ ਨੇ ਵੀ ਉਹਦੀ ਬਣਦੀ ਦਿਹਾੜੀ ਤੋਂ ਵੱਧ ਪੈਸੇ ਉਹਨੂੰ ਦਿੱਤੇ ਅਤੇ ਉਹਨੂੰ ਰੋਜ਼ਾਨਾ ਕੰਮ ਤੇ ਆਉਣ ਨੂੰ ਕਿਹਾ। ਸੋ ਇਹ ਕਹਾਣੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿ ਬੰਦੇ ਦੇ ਜੋ ਵੀ ਚੰਗੇ ਮਾੜੇ ਕਰਮ ਆ ਨਾ, ਉਹ ਇੱਕ ਨਾ ਇੱਕ ਦਿਨ ਉਹਦੇ ਅੱਗੇ ਜ਼ਰੂਰ ਆਉਂਦੇ ਆ। ਇਸ ਕਰਕੇ ਸਾਨੂੰ ਕਰਮਾਂ ਦੀ ਖੇਡ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਕਈ ਵਾਰ ਅਸੀਂ ਸੋਚਦੇ ਆ ਵੀ ਕੋਈ ਗੱਲ ਨਹੀਂ, ਅਸੀਂ ਕਿਸੇ ਕਿਸਮ ਦੀ ਚੁਸਤ ਚਲਾਕੀ ਕਰ ਲੈਂਦੇ ਹਾਂ, ਕਿਹੜਾ ਸਾਡੀ ਚੁਸਤ ਚਲਾਕੀ ਦਾ ਪਤਾ ਲੱਗਣਾ ਹੈ, ਪਰ ਉਹ ਪਰਮਾਤਮਾ ਸਭ ਕੁਝ ਦੇਖ ਰਿਹਾ ਹੈ। ਪਰਮਾਤਮਾ ਨੂੰ ਸਭ ਪਤਾ ਹੈ ਕਿ ਕੌਣ ਭਲਾ ਹੈ ਤੇ ਕੌਣ ਮੰਦਾ, ਉਹ ਸਭ ਦਾ ਹਿਸਾਬ ਕਿਤਾਬ ਰੱਖਦਾ ਹੈ। ਇਸ ਲਈ ਜ਼ਿੰਦਗੀ ਵਿੱਚ ਹਮੇਸ਼ਾ ਚੰਗੇ ਕਰਮ ਕਮਾਉਣੇ ਚਾਹੀਦੇ ਨੇ। ਇਹ ਧਨ ਦੌਲਤ ਸਭ ਕੁਝ ਇੱਥੇ ਰਹਿ ਜਾਣਾ। ਬੰਦਾ ਸਭ ਤੋਂ ਵੱਧ ਝੂਠ, ਚੁਸਤ ਚਲਾਕੀ ਪੈਸੇ ਦੇ ਲਈ ਕਰਦਾ ਹੈ। ਪੈਸਾ ਕਮਾਉਣ ਦੇ ਲਈ ਝੂਠ ਬੋਲਦਾ ਹੈ, ਪੈਸਾ ਕਮਾਉਣ ਦੇ ਲਈ ਚੁਸਤ ਚਲਾਕੀ ਕਰਦਾ ਹੈ, ਪੈਸੇ ਦੇ ਕਰਕੇ ਹੀ ਕਈ ਵਾਰੀ ਬੇਈਮਾਨੀ ਵੀ ਕਰ ਬੈਠਦਾ ਹੈ। ਪਰ ਇਹ ਪੈਸਾ ਨਾਲ ਨਹੀਂ ਜਾਣਾ, ਨਾਲ ਜਾਣੇ ਨੇ ਚੰਗੇ ਕਰਮ। ਸੋ ਆਪਾਂ ਵੀ ਕਰਮਾਂ ਦੀ ਖੇਡ ਨੂੰ ਸਮਝਣਾ ਹੈ। ਭੁੱਲ ਕੇ ਵੀ ਕਦੀ ਕਿਸੇ ਦੇ ਨਾਲ ਬੇਈਮਾਨੀ, ਝੂਠ, ਫਰੇਬ ਨਹੀਂ ਕਰਨਾ, ਕਦੀ ਕਿਸੇ ਦੇ ਰਾਹ ਦਾ ਰੋੜਾ ਨਹੀਂ ਬਣਨਾ, ਕਿਉਂਕਿ ਹਰ ਇੱਕ ਨੂੰ ਪਰਮਾਤਮਾ ਦੇ ਰਿਹਾ ਹੈ। ਸਾਡਾ ਕੋਈ ਵੀ ਕੁਝ ਨਹੀਂ ਖਾਂਦਾ। ਜੋ ਜਿਸ ਨੂੰ ਮਿਲ ਰਿਹਾ ਹੈ ਉਹਦੀ ਕਿਸਮਤ, ਉਹਦੀ ਮਿਹਨਤ ਦਾ ਫਲ ਉਹਨੂੰ ਮਿਲ ਰਿਹਾ ਹੈ ਅਤੇ ਦੇਣ ਵਾਲਾ ਹੈ ਉਹ ਪਰਮ ਪਿਤਾ ਪਰਮਾਤਮਾ। ਤਾਂ ਫਿਰ ਅਸੀਂ ਕਿਸੇ ਦੇ ਨਾਲ ਈਰਖਾ ਰੱਖ ਕੇ, ਕਿਸੇ ਦੇ ਨਾਲ ਝੂਠ ਬੋਲ ਕੇ, ਬੇਈਮਾਨੀ ਕਰਕੇ, ਠੱਗੀ ਠੋਰੀ ਕਰਕੇ ਆਪਣੇ ਮਾੜੇ ਕਰਮ ਕਿਉਂ ਬਣਾ ਰਹੇ ਹਾਂ? ਸੋ ਆਓ ਆਪਾਂ ਵੀ ਆਪਣੇ ਕਰਮਾਂ ਵੱਲ ਧਿਆਨ ਦੇਈਏ, ਕਿਉਂਕਿ ਜੋ ਕੰਮ ਆਪਾਂ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਕਰ ਰਹੇ ਹਾਂ ਨਾ, ਇਹੀ ਸਾਡੇ ਕਰਮ ਨੇ। ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਹਰ ਕੰਮ ਵੱਲ ਧਿਆਨ ਦੇਣਾ ਕਿ ਮੇਰੇ ਕੀਤੇ ਹੋਏ ਕੰਮ ਕਰਕੇ ਕਿਸੇ ਦਾ ਮਨ ਦੁਖੀ ਨਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਜਦੋਂ ਇਹ ਸੋਚ ਕੇ ਆਪਾਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਾਂਗੇ, ਆਪਣੇ ਕੰਮਕਾਰ ਕਰਾਂਗੇ, ਤਾਂ ਕਦੇ ਵੀ ਸਾਡੇ ਮਾੜੇ ਕਰਮ ਨਹੀਂ ਬਣਨਗੇ। ਸੋ ਇਹ ਕਾਲਪਨਿਕ ਕਹਾਣੀਆਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ? ਕਹਾਣੀਆਂ ਭਾਵੇਂ ਕਾਲਪਨਿਕ ਨੇ, ਪਰ ਇਹਨਾਂ ਦੀ ਸਿੱਖਿਆ ਬਹੁਤ ਵਧੀਆ ਹੈ ਤੇ ਆਪਾਂ ਸਿੱਖਿਆ ਵੱਲ ਹੀ ਧਿਆਨ ਦੇਣਾ ਹੈ। ਕਹਾਣੀ ਦੇ ਪਾਤਰ, ਘਟਨਾਵਾਂ ਸਭ ਕਾਲਪਨਿਕ ਨੇ, ਉਹਨਾਂ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਆ, ਪਰ ਹਾਂ ਉਹਨਾਂ ਦੀ ਜਿਹੜੀ ਸਿੱਖਿਆ ਹੈ ਨਾ, ਉਹ ਸਾਡੇ ਕੰਮ ਆਵੇਗੀ। ਆਪਾਂ ਸਿੱਖਿਆ ਵੱਲ ਧਿਆਨ ਦੇਣਾ ਹੈ। ਸੋ ਜੇ ਇਹ ਕਹਾਣੀਆਂ, ਇਹ ਵੀਡੀਓ ਚੰਗੀ ਲੱਗੀ ਹੈ ਤਾਂ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਸੁਝਾਅ ਜ਼ਰੂਰ ਦੱਸਿਓ।